ਨਮਸਕਾਰ ਜੀ ਸਾਰਿਆਂ ਨੂੰ, ਮੈਂ ਸੰਜੀਵ ਸ਼ਰਮਾ Yuvraj Bharat news ਤੋਂ ਬੋਲ ਰਿਹਾ ਜੀ। ਅੱਜ ਅਸੀਂ ਆਏ ਹਾਂ ਜੀ ਆਪਣਾ ਪਿ- ਜੋੜਾ ਪਿੱਪਲ, ਦੇਵੀ ਵਾਲੀ ਗਲੀ, ਅੰਦਰੂਨੀ ਬਾਜ਼ਾਰ, ਗੜਵਾਲੀ ਗੇਟ ਦੇ ਅੰਦਰ। ਇੱਥੇ ਇੱਕ ਮੰਦਿਰ ਹੈ ਮੰਦਿਰ ਹੈ ਇੱਕ, ਜਿਹਦਾ ਇਤਿਹਾਸ ਜਿਹੜਾ ਨੱਬੇ ਸਾਲ ਪੁਰਾਣਾ ਇਤਿਹਾਸ ਹੈ ਜੀ ਮੰਦਿਰ ਦਾ। ਇੱਥੇ ਕਹਿੰਦੇ ਨੇ ਕਿ ਮਾਂ ਵੈਸ਼ਨੋ ਦੇਵੀ ਆਪ ਖੁਦ ਇੱਥੇ ਪ੍ਰਗਟ ਹੋਏ ਨੇ ਤੇ ਅਸੀਂ ਇੱਥੇ ਅੱਜ ਜਿਹੜੇ ਮੰਦਿਰ ਦੇ ਜਿਹੜੇ ਪੁਜਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਉਹਨਾਂ ਨੂੰ ਪੁੱਛਦੇ ਹਾਂ ਜੀ ਸਾਰਾ ਕੁਛ ਹੈ ਜੀ।
ਦੁਕਾਨਾਂ।
ਦੁਕਾਨਾਂ ਦੁਕਾਨਾਂ ਵੀ ਜਿਹੜੀਆਂ ਸਜੀਆਂ ਹੋਈਆਂ ਦੇਖੋ ਮੰਦਿਰ ਦੇ ਬਾਹਰ।
ਨਵਰਾਤਰਾ।
ਨਵਰਾਤਰਿਆਂ ਦੇ ਕਰਕੇ ਵੇਖੋ ਕਿੰਨੀ ਰੌਣਕ ਹੈ ਬਾਜ਼ਾਰ ਦੇ ਵਿੱਚ ਔਰ ਮੰਦਿਰ ਦੇ ਵਿੱਚ ਵੀ ਬਹੁਤ ਰੌਣਕ ਹੈ। ਤ- ਤੰਗ ਗਲੀਆਂ ਦੇ ਵਿੱਚ ਇਹ ਮੰਦਿਰ ਹੈ ਤੇ ਆਓ ਤੁਹਾਨੂੰ ਅੰਦਰ ਦੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ ਮੰਦਿਰ ਦੇ।
ਦੇਖ ਸਕਦੇ ਹੋ ਪ੍ਰਾਚੀਨ
ਅ- ਇਤਿਹਾਸਿਕ ਜਿਹੜਾ ਮੰਦਿਰ ਹੈ, ਪ੍ਰਾਚੀਨ ਮੂਰਤੀਆਂ ਇੱਥੇ ਅੰਦਰ ਹੈਗੀਆਂ ਨੇ ਜੀ।
ਭੋਲੇ ਬਾਬਾ ਦਾ ਵੀ।
भगवान भोले बाबा का भी मंदिर अंदर बना हुआ है और सभी मंदिर जो भ- भगवान जो है जहाँ जहाँ पे विराजमान है। ਔਰ ਆਓ ਤੁਹਾਨੂੰ ਅੰਦਰ ਲਿਜਾ ਕੇ ਦਿਖਾਉਂਦੇ ਆ ਜੀ ਮੰਦਿਰ ਦੇ ਅੰਦਰ। ਦੇਖੋ ਕੀਰਤਨ ਹੋ ਰਿਹਾ, ਦੂਰੋਂ ਦੂਰੋਂ ਲੋਕ ਇੱਥੇ ਮੰਦਿਰ ਚ ਆਉਂਦੇ ਨੇ, ਆਂਢ ਗੁਆਂਢ ਜਿਹੜੇ ਇੱਥੋਂ ਬਾਜ਼ਾਰ ਦੇ ਵਿੱਚ ਜਿਹੜੇ। ਖਾਸ ਕਰਕੇ ਨਵਰਾਤਰਿਆਂ ਦੀ ਰੌਣਕ ਦੇਖੋ ਇੱਥੇ ਆ ਕੇ। ਔਰ ਆਓ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਜੀ, ਬਾਬੇ ਭੋਲੇਨਾਥ ਦਾ ਮੰਦਿਰ ਵੀ ਅੰਦਰ ਬਣਿਆ ਹੋਇਆ ਹੈ, ਹਨੂੰਮਾਨ ਜੀ ਦਾ ਵੀ ਮੰਦਿਰ ਬਣਿਆ ਹੈ, ਵੈਸ਼ਨੋ ਮਾਤਾ ਦਾ ਵੀ ਮੰਦਿਰ ਬਣਿਆ, ਸ਼੍ਰੀ ਕ੍ਰਿਸ਼ਨ ਜੀ ਰਾਧਾ ਕ੍ਰਿਸ਼ਨ ਦਾ ਵੀ ਮੰਦਿਰ ਬਣਿਆ ਹੋਇਆ ਹੈ। ਔਰ ਪਰਿਕਰਮਾ ਦੇ ਵਿੱਚ ਤੁਹਾਨੂੰ ਨਾਲ ਲਿਆ ਕੇ ਜਾਂਦੇ ਆ ਜੀ।
ਪਰਕਰਮਾ ਦੇ ਵਿੱਚ ਸਰੂਪ ਨਜ਼ਰ
ਆਹ ਸਰੂਪ ਸਾਨੂੰ ਸਾਰੇ ਨਜ਼ਰ ਆ ਰਹੇ ਨੇ ਇੱਥੇ ਜਿਹੜੇ ਮੰਦਿਰ ਦੇ ਅੰਦਰ ਪਏ ਨੇ।
ਰਾਮ ਦਰਬਾਰ
ਰਾਮ ਦਰਬਾਰ ਵੀ ਹੈ ਜੀ, ਹਨੂੰਮਾਨ ਦਾ ਮੰਦਿਰ ਵੀ ਹੈ, ਸ਼ਨੀ ਮੰਦਿਰ ਵੀ ਹੈ ਅੰਦਰ।
ਜਿਹੜੇ ਜਿਹੜੇ ਸਰੂਪ ਨਜ਼ਰ ਆਉਂਦੇ।
ਔਰ ਤੁਹਾਨੂੰ ਸਾਰੇ ਸਰੂਪ ਜਿਹੜੇ ਤੁਹਾਨੂੰ ਇੱਥੇ ਨਜ਼ਰ ਆ ਰਹੇ ਨੇ।
ਚੰਡ ਮੁੰਡ ਕਾ ਕਣਕ ਦੇ ਲੀਲਾ ਦੀ ਪ੍ਰਕਾਰ।
ਆਗਰ ਪਗ ਭਵਾਨੀ ਕੇ ਮਾਰੇ ਇੱਕ ਲਗਾ।
ਕਾਲੀ ਨੇ ਦੁਰਗਾ ਦੇ ਕੀਏ ਤੈਤ ਸੰਘਾਰ।
ਦੁਰਗ ਸੁਖ ਦੇ ਆਪਣੇ ਬਾਬੇ ਦੇ ਨਾਮ।
ਦੁਰਗਾ ਦੀ ਮਨਪਾਲ।
ਆਪ ਜਾ ਪਿਆ ਨਾਮ ਦੇ ਆਪ। ਆਗ ਹੋ ਕੇ ਨਾਮ ਕਰੇਗਾ।
ਸੰਪਤ ਬਣੇ ਬਿਹਾਰੀ।
ਉਮਾ ਕਾਲੀ ਦੀ ਮਾਰੇ ਸੰਕਟ ਸੰਕਟ
ਕਾ ਪਾਰੇ ਸਾਗਰੇ ਕਲਿਆਣ।
ਅੱਡੇ ਵਾਲਾ ਪਾਏਗਾ ਮੁਖੋ ਨਾਲ ਲਗਾਈ ਮੋੜਵਾ ਵਾਲੀ ਮਾਤਾ ਏ ਵਾਲੀ ਸਦਾਈ।
ਭਾਈ ਮੇਰੇ
ਜੋਗਾ ਵਾਲੀ ਮਾਤਾ ਏ ਵਾਲੀ ਸਦਾਈ।
ਕਾਲੀ ਨੇ ਜਬ ਕਰ ਲਿਆ ਚੰਡ ਮੁੰਡ ਕਾ
ਦੁਰਗਾ ਦਾ
ਕਰਕੇ ਬੁਲਾਇਆ ਪਿਆ
ਇਕੱਠੇ
ਰੋਗੀ ਤੋਂ ਜੋਗੀ ਨੇ ਬੁਲਾਈ।
ਰਾਮ ਆਪਣਾ ਕੋਲੇ ਦਾ ਪੁਲਾਰੀ।
ਰੋਜੋ ਤੂਈ ਤੇ ਕਹਿਣਾ ਪਿਆ ਕੇ।
ਇਹ ਮੰਦਿਰ ਜਿਹੜਾ ਹੈਗਾ ਵਾ ਵੈਸ਼ਨੋ ਮਾਤਾ ਮੰਦਿਰ ਦੇਵੀ ਵਾਲੀ ਗਲੀ ਦੇ ਵਿੱਚ ਹੈਗਾ ਜੇ। ਇਹ ਸਾਡੀ ਚੌਥੀ ਪੀੜ੍ਹੀ ਚੱਲ ਰਹੀ ਹੈ। ਮੇਰੇ ਤੋਂ ਪਹਿਲਾਂ ਤਿੰਨ ਪੀੜ੍ਹੀਆਂ ਸਾਡੀਆਂ ਹੋ ਚੁੱਕੀਆਂ ਹੋਈਆਂ ਨੇ। ਤੇ ਇਹ ਮੰਦਿਰ ਦਾ ਨਾਮ ਕੀ ਹੈ? ਮੰਦਿਰ ਮਾਤਾ ਵੈਸ਼ਨੋ ਦੇਵੀ, ਗਲੀ ਦੇਵੀ ਵਾਲੀ। ਤੇ ਮਾਤਾ ਰਾਣੀ ਹੈਗਾ, ਵੈਸ਼ਨੋ ਮਾਤਾ ਦਾ ਸਰੂਪ ਹੈ। ਇਹਨਾਂ ਦੀ ਸਥਾਪਨਾ ਨਹੀਂ ਹੋਈ ਹੋਈ, ਇਹ ਪ੍ਰਗਟ ਹੋਏ ਹੈ। ਕਿੰਨਾ ਟਾਈਮ ਹੋ ਗਿਆ? ਇਹ ਮੰਦਿਰ ਨੂੰ ਘੱਟੋ ਘੱਟ ਵੀ ਅੱਸੀ ਨੱਬੇ ਸਾਲ ਤੋਂ ਜ਼ਿਆਦਾ ਹੀ ਹੋ ਗਏ ਹੋਏ ਹੈ। ਇਹ ਸਾਡੀ ਚੌਥੀ ਪੀੜ੍ਹੀ ਇਸ ਟਾਈਮ ਮੈਂ ਚੱਲ ਰਿਹਾ ਵਾ। ਜਦੋਂ ਸਾਡੀ ਪਹਿਲੀ ਪੀੜ੍ਹੀ ਹੁੰਦੀ ਸੀ, ਇੱਥੇ ਪਹਿਲਾਂ ਗਊਸ਼ਾਲਾ ਹੁੰਦੀ ਸੀ ਤੇ ਜਦੋਂ ਸਾਡੇ ਪਰਦਾਦਾ ਜੀ ਤੇ ਦਾਦਾ ਜੀ ਗਏ ਸੀ, ਉਹਨਾਂ ਨੂੰ ਸੁਪਨਾ ਆਇਆ ਸੀ ਮਾਤਾ ਰਾਣੀ ਦਾ ਵੀ ਇੱਥੇ ਖੁਦਾਈ ਕਰੋ ਜ਼ਮੀਨ ਤੇ, ਇੱਥੇ ਮੇਰਾ ਸਰੂਪ ਹੈਗਾ ਵਾ। ਤੇ ਮਾਤਾ ਰਾਣੀ ਦਾ ਸਰੂਪ ਹੈਗਾ, ਇਹ ਵਿੱਚੋਂ ਨਿਕਲਿਆ ਸੀ ਤੇ ਫਿਰ ਉਹਦੇ ਉੱਤੇ ਸਥਾਪਨਾ ਹੋਈ ਸੀ। ਬਾਕੀ ਅੱਸੀ ਨੱਬੇ ਸਾਲ ਤੋਂ ਜ਼ਿਆਦਾ ਪੁਰਾਣਾ ਮੰਦਿਰ ਹੈਗਾ ਵਾ। ਜੀਭਾਂ ਦੀ ਕੱਟੀਆਂ ਚੜੀਆਂ ਹੋਈਆਂ ਨੇ ਤੇ ਹੋਰ ਬਹੁਤ ਚਮਤਕਾਰ ਬਾਬੇ ਇੱਥੇ ਦਿਖਾਏ ਹੋਏ ਆ। ਅੱਜ ਵੀ ਮਾਤਾ ਰਾਣੀ ਦੇ ਡੇਲੀ ਆਉਂਦੇ ਨੇ, ਰਾਤੀ ਦੋ ਢਾਈ ਵਜੇ ਪਾਇਲਾਂ ਦੀ ਆਵਾਜ਼ਾਂ ਆਉਂਦੀਆਂ ਨੇ, ਮੰਦਰ ਵਧਿਆ ਹੁੰਦਾ ਹੈਗਾ।
ਜੈ ਮਾਤਾ ਦੀ। ਮੈਂ ਡਿੰਪਲ ਸ਼ਰਮਾ, ਮੈਂ ਦੇਵੀ ਵਾਲੀ ਗਲੀ ਦੀ ਪੁਜਾਰਨ। ਇੱਥੇ ਮੈਂ ਪਿਛਲੇ ਪੱਚੀ ਸਾਲ ਤੋਂ ਸੇਵਾ ਕਰ ਰਹੀ ਹਾਂ। ਹਿੰਦ ਮਹਾਰਾਣੀ ਨੇ ਇੱਥੇ ਖੁਦ ਪੁੱਤਰ ਦੀ ਦਾਤ ਦਿੱਤੀ ਹੈ। ਮੈਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਜੋਤਿਸ਼ਾਂ ਨੇ ਜਵਾਬ ਦੇ ਦਿੱਤਾ ਸੀ, ਕਹਿੰਦੇ ਤੇਰੇ ਕੋਲ ਔਲਾਦ ਨਹੀਂ ਹੋਣੀ। ਇਸ ਮਹਾਮਾਈ ਨੇ ਮੈਨੂੰ ਦੋ ਔਲਾਦਾਂ ਬਖਸ਼ੀਆਂ ਨੇ। ਇੱਕ ਮੇਰੀ ਵੱਡੀ ਬੇਟੀ ਰਿਤੂ ਸ਼ਰਮਾ, ਦੂਸਰੇ ਜਤਿਨ ਸ਼ਰਮਾ।
ਮਾਂ ਵੈਸ਼ਨੋ ਰਾਣੀ ਦਾ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ। ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜਿਹੜਾ ਵੀ ਇੱਥੇ ਆਵੇ, ਉਹ ਸ਼ਰਧਾ ਦੇ ਨਾਲ ਝੋਲੀਆਂ ਭਰ ਕੇ ਲੈ ਕੇ ਜਾਂਦਾ ਏ। ਬੋਲ ਸਾਂਚੇ ਦਰਬਾਰ ਕੀ ਜੈ।
ਲੈ, ਉਹਨਾਂ ਨੂੰ ਬੋਲਦੇ।
ਸਰ, ਪਹਿਲੇ ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਮਾਤਾ ਰਾਣੀ ਤੁਹਾਡੇ ਤੇ ਕਿਰਪਾ ਕਰੇ। ਇਹ ਘੱਟੋ ਘੱਟ ਸੱਤਰ ਸਾਲ ਪੁਰਾਣਾ ਮੰਦਿਰ ਜੀ। ਇੱਥੇ ਸਾਡੇ ਬਜ਼ੁਰਗ ਕਹਿੰਦੇ ਆ ਕਿ ਇੱਥੇ ਛੋਟਾ ਜਿਹਾ ਇੱਕ ਨਾ, ਮਤਲਬ ਟੀਨਾ ਦਾ ਨਾ ਇੱਕ ਜਗ੍ਹਾ ਹੁੰਦੀ ਸੀ ਬਸ ਇਹ। ਤੇ ਇੱਥੇ ਮਾਤਾ ਰਾਣੀ ਦੀ ਮੂਰਤੀ ਆਪੇ ਪ੍ਰਗਟ ਹੋਈ ਹੈ। ਇੱਥੇ ਇੱਕ ਭਗਤ ਸੀ, ਉਹਨਾਂ ਨੇ ਆ ਕੇ ਇੱਥੇ ਜੀਭ ਚੜਾਈ ਵੇਲੇ ਜੀਭ ਚੜਾਈ ਦੇ ਸਾਰੇ ਸਾਰੇ ਇਲਾਕੇ ਦੇ ਸਾਡੇ ਬੰਦੇ, ਸਾਡੇ ਬਜ਼ੁਰਗ, ਦਾਦੇ ਪੜਦਾਦੇ ਸਾਡੇ, ਉਹਨਾਂ ਨੇ ਵੇਖਿਆ ਇੱਥੇ ਉਹ ਜੀਭ ਚੜਾ ਕੇ ਜੀ ਇੱਥੇ ਪਲੇਟ ਤੇ ਰੱਖਤੀ ਉਹਨੇ। ਉਸ ਤੋਂ ਬਾਅਦ ਮਾਤਾ ਰਾਣੀ ਇੱਧਰੋਂ ਆਈ ਹੈ ਛੋਟੀ ਕੰਜਕ ਦੇ ਰੂਪ 'ਚ, ਔਰ ਕੰਜਕ ਰੂਪ ਆਈ ਹੈ। ਇੱਥੇ ਲਗਾਤਾਰ ਕੰਟੀਨਿਊ ਛੱਤੀ ਬਹੱਤਰ ਘੰਟੇ ਕੀਰਤਨ ਚੱਲਦਾ ਰਿਹਾ। ਉਹ ਮਾਤਾ ਰਾਣੀ ਚਾਲ ਲਾਲ ਚੋਲੇ ਚ ਆਈ ਹੈ ਕੰਜਕ ਦੇ ਰੂਪ 'ਚ, ਔਰ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਆਪ ਵਿਰਾਜਮਾਨ ਹੈਗੀ ਹਾਂ। ਔਰ ਇੱਥੇ ਬੜੇ ਅਸੀਂ ਬਚਪਨ ਕੱਢਿਆ ਜੀ, ਇੱਥੇ ਬੜੇ ਬੜੇ ਕੌਤਕ ਵੇਖੇ ਸੀ, ਇੱਥੇ ਬਹੁਤ ਵੇਖੇ ਆ ਕੌਤਕ। ਇੱਥੇ ਸਾਡੇ ਪੰਡਤ ਜੀ ਹੈ ਰੋਮੀ ਜੀ, ਅੱਜ ਹੈਗੇ ਨਹੀਂ ਇੱਥੇ। ਅਸੀਂ ਤੇ ਇੱਥੇ ਸੌਂਦੇ ਹੁੰਦੇ ਸੀ, ਅਸੀਂ ਬਚਪਨ ਇੱਥੇ ਸੌਂਦੇ ਹੁੰਦੇ ਸੀ ਤੇ ਬਚਪਨ 'ਚ ਪਤਾ ਨਹੀਂ ਸੀ ਹੁੰਦਾ, ਕਈ ਵਾਰੀ ਟੱਲੀਆਂ ਵੱਜਣੀਆਂ ਬੜਾ। ਔਰ ਬੜੀ ਕਿਰਪਾ ਜੀ, ਸਾਡੀ ਸੇਵਾ ਲੱਗੀ ਬਚਪਨ ਤੋਂ ਲਗਾਤਾਰ ਜੀ। ਪਹਿਲੇ ਸਾਡੇ ਬਜ਼ੁਰਗ ਕਰਦੇ ਸੀ, ਧਰਮਪਾਲ ਜੀ ਹੁੰਦੇ ਸੀ, ਤੇ ਮੈਂ ਚੌਦਾਂ ਸਾਲ ਦੀ ਉਮਰ 'ਚ ਇੱਥੇ ਆ ਰਿਹਾ ਤੇ ਮਾਤਾ ਰਾਣੀ ਨੇ ਸੇਵਾ ਦਿੱਤੀ ਹੈ। ਇਹ ਵੱਡਿਆਂ ਦਾ ਆਸ਼ੀਰਵਾਦ ਹੈ ਜੀ ਬਸ। ਹਾਂਜੀ, ਮੈਂ ਤੁਹਾਨੂੰ ਜਾਣ ਗਿਆ, ਮੈਂ ਜਾਣ ਗਿਆ। ਇਹ ਜੀ ਸਾਡੇ ਭਗਤ ਹੈ ਜੀ, ਬੜੇ ਵੱਡੇ ਜੀ। ਹੈਲੋ ਜੀ, ਰਾਜੂ ਭਗਤ ਜੀ ਸਾਡੇ।
ਜੈ ਮਾਤਾ ਦੀ। ਮੈਂ ਸਾਰਿਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਕਿ ਮੰਦਿਰ ਵਿੱਚ ਵੱਧ ਚੜ੍ਹ ਕੇ ਆਇਆ ਕਰੋ ਤੇ ਪਾਠ ਕਰਿਆ ਕਰੋ, ਮਾਂ ਭਗਵਤੀ ਦਾ ਜਾਪ ਕਰਿਆ ਕਰੋ। ਮਾਂ ਭਗਵਤੀ ਦਾ ਜਾਪ ਹਰ ਨਵਰਾਤਰਿਆਂ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਕਿ ਬਾਕੀ ਵੀ ਭਗਤਾਂ ਨੂੰ, ਸੰਤਾਂ ਨੂੰ ਕਿਹਾ ਜਾਂਦਾ ਹੈ ਕਿ ਇੱਥੇ ਆਇਆ ਕਰੋ ਤੇ ਨਾਮ ਜਪ ਕਰਿਆ ਕਰੋ। ਇਹ ਬਹੁਤ ਪ੍ਰਤੱਖ ਮੰਦਿਰ ਹੈ ਮਾਤਾ ਰਾਣੀ ਦਾ। ਇਹ ਪੂਰੇ ਇਸ ਇਲਾਕੇ ਦੇ ਵਿੱਚ ਮੇਰਾ ਖਿਆਲ ਕੋਈ ਇਹੋ ਜਿਹਾ ਮੰਦਿਰ ਨਹੀਂਗਾ ਜਿਹੜਾ ਵੈਸ਼ਨੋ ਮਾਤਾ ਦੇ ਮੰਦਿਰ ਦਾ ਨਾਲ ਹੋਏਗਾ ਇਹੋ ਜਿਹਾ ਕੋਈ ਮੰਦਿਰ। ਅਸੀਂ ਛੋਟੇ ਹੁੰਦੇ ਤੋਂ ਇੱਥੇ ਆ ਰਹੇ ਹਾਂ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਤੇ ਹਮੇਸ਼ਾ ਮਾਤਾ ਰਾਣੀ ਆਪਣੇ ਚਰਨਾਂ ਵਿੱਚ ਲਾਈ ਰੱਖੇ।
ਉਹ ਸਾਡੇ ਹੈਗੇ ਸਾਡੇ ਮਾਤਾ ਰਾਣੀ।
ਇਹਨਾਂ ਨੂੰ ਬੁਲਾਓ। ਇਹ ਕੀਰਤਨ।
ਜੋੜਾ ਪਿੱਪਲ ਦੇਵੀ ਵਾਲੀ ਗਲੀ ਦੇ ਵਿੱਚ ਮੰਦਰ ਕਾਬੂ ਦੇਣਾ ਹੈ। ਲੋਕ ਇੱਕ ਬਹੁਤ ਪੁਰਾਣਾ ਮੰਦਰ ਆ, ਸੱਤੇ ਸਾਲ ਦੇ ਇਸ ਮੰਦਰ ਨੂੰ ਹੋ ਗਏ ਨੇ। ਦਿਨ ਰਾਤ ਇੱਥੇ ਜਿਹੜਾ ਕੀਰਤਨ ਹੁੰਦਾ ਹੈ। ਮੈਂ ਤਸਵੀਰ Yuvraj Bharat news ਤੋਂ।